ਇਟਲੀ ‘ਚ ਸਾਲ ਵੀਹ ਸੌ ਚੌਵੀ ਦੌਰਾਨ ਹੋਏ ਸੜਕ ਹਾਦਸਿਆਂ ਨੇ ਦੋ ਸੌ ਚਾਰ ਸਾਇਕਲ ਸਵਾਰ ਲੋਕਾਂ ਦੀ ਲਈ ਜਾਨ। ਇਟਲੀ ਵਿੱਚ ਕੁਝ ਅਜਿਹੇ ਲੋਕ ਵੀ ਹਨ ਜਿਹੜੇ ਕੰਮਾਂ-ਕਾਰਾਂ ਲਈ ਦੋ-ਦੋ ਘੰਟੇ ਸਾਈਕਲ ਚਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਹਨ। ਉਂਝ ਤਾਂ ਸਾਈਕਲ ਚਲਾਉਣਾ ਸਿਹਤ ਲਈ ਬਹੁਤ ਹੀ ਲਾਹੇਵੰਦ ਹੁੰਦਾ ਹੈ, ਪਰ ਇਹ ਪ੍ਰਵਾਸੀ ਲੋਕ ਮਜਬੂਰੀ ਲਈ ਸਾਈਕਲ ਉੱਪਰ ਮਜ਼ਦੂਰੀ ਕਰਨ ਜਾਂਦੇ ਹਨ। ਪਰ ਜੱਗੋਂ ਤੇਰ੍ਹਵੀਂ ਤਦ ਹੁੰਦੀ ਹੈ ਜਦੋਂ ਕਿਸੇ ਸੜਕ ਹਾਦਸੇ ਵਿੱਚ ਕਿਸੇ ਕਿਰਤੀ ਦੀ ਮੌਤ ਹੋ ਜਾਵੇ। ਇਟਲੀ ਦੀ ਨਾਮੀ ਅੰਕੜਾ ਏਜੰਸੀ ਇਸਤਾਤ ਅਨੁਸਾਰ ਸਾਲ ਵੀਹ ਸੌ ਚੌਵੀ ਵਿੱਚ ਦੋ ਸੌ ਚਾਰ ਉਹਨਾਂ ਦੀ ਜਾਨ ਗਈ ਜਿਹੜੇ ਸਾਈਕਲ ਉੱਤੇ ਸਵਾਰ ਹੋ ਕੇ ਕਿਸੇ ਨਾ ਕਿਸੇ ਕੰਮ ਲਈ ਜਾ ਰਹੇ ਸਨ। ਸਰਵੇ ਰਿਪੋਰਟ ਮੁਤਾਬਿਕ ਮਹੀਨਿਆਂ 'ਤੇ ਨਜ਼ਰ ਮਾਰੀਏ ਤਾਂ ਫ ਜਨਵਰੀ ਵਿੱਚ ਅਠਾਰਾਂ ਮੌਤਾਂ ਹੋਈਆਂ, ਫਰਵਰੀ ਵਿੱਚ ਸੱਤ, ਮਾਰਚ ਵਿੱਚ ਪੰਦਰਾਂ, ਅਪ੍ਰੈਲ ਵਿੱਚ ਚੌਦਾਂ ਤੇ ਜੂਨ ਵਿੱਚ ਉੱਨੀ, ਜੋ ਕਿ ਜੁਲਾਈ ਵਿੱਚ ਪੱਚੀ ਦੇ ਨਾਲ ਸਾਲ ਦਾ ਰਿਕਾਰਡ ਹੈ। ਅਗਸਤ ਵਿੱਚ ਚੌਵੀ ਹੋਰ ਮੌਤਾਂ ਹੋਈਆਂ, ਸਤੰਬਰ ਵਿੱਚ ਵੀਹ ਲੋਕਾਂ ਦੀਆਂ ਸੜਕਾਂ ਆਵਾਜਾਈ ਦੌਰਾਨ ਮੌਤਾਂ ਹੋਈਆਂ। ਅਕਤੂਬਰ ਵਿੱਚ ਸੋਲਾਂ ਤੇ ਰੁਕ ਜਾਂਦਾ ਹੈ, ਨਵੰਬਰ ਵਿੱਚ ਵੱਧ ਕੇ ਵੀਹ ਹੋ ਜਾਂਦਾ ਹੈ। ਸਾਲ ਦੇ ਆਖਰੀ ਮਹੀਨੇ ਦਸੰਬਰ ਵਿੱਚ ਬਾਰਾਂ ਸਾਈਕਲ ਚਾਲਕਾਂ ਦੀ ਮੌਤ ਹੋਈ। ਇਹਨਾਂ ਮੌਤਾਂ ਵਿੱਚ ਇੱਕ ਸੌ ਚੁਰਾਸੀ ਪੁਰਸ਼ ਅਤੇ ਵੀਹ ਔਰਤਾਂ ਸ਼ਾਮਲ ਹਨ। ਸਾਲ ਵੀਹ ਸੌ ਚੌਵੀ ਦੇ ਸਾਈਕਲ ਸਵਾਰਾਂ ਦੀ ਮੌਤ ਦਾ ਦੋ ਸੌ ਚਾਰ ਮੌਤਾਂ ਦਾ ਅੰਕੜਾ ਸਾਲ ਵੀਹ ਸੌ ਤੇਈ ਦੇ ਮੁਕਾਬਲੇ ਅੱਗੇ ਹੈ। ਇਸਤਾਤ ਅਨੁਸਾਰ ਸਾਲ ਵੀਹ ਸੌ ਤੇਈ ਵਿੱਚ ਦੋ ਸੌ ਬਾਰਾਂ ਲੋਕਾਂ ਦੀ ਮੌਤ ਦਾ ਕਾਰਨ ਸਾਈਕਲ ਚਲਾਉਂਦੇ ਸਮੇਂ ਵਾਪਰੇ ਸੜਕ ਹਾਦਸੇ ਹਨ। ਸਾਈਕਲਿਸਟ ਅਬਜ਼ਰਵੇਟਰੀ ਦੇ ਅੰਕੜੇ ਅਜਿਹੇ ਸੂਬਿਆਂ ਨੂੰ ਉਜਾਗਰ ਕਰਦੇ ਹਨ ਜਿੱਥੇ ਸਭ ਤੋਂ ਵੱਧ ਸਾਈਕਲ ਨਾਲ ਹਾਦਸੇ ਹੋਏ। ਇਹਨਾਂ ਵਿੱਚ ਲੰਬਾਰਦੀ ਸੂਬਾ ਇੱਕ ਵਾਰ ਫਿਰ ਪੂਰੇ ਇਟਲੀ ਵਿੱਚ ਅੱਗੇ ਹੈ, ਜਿੱਥੇ ਲਗਭਗ ਛੇਵਾਂ ਹਿੱਸਾ ਮੌਤਾਂ ਦਰਜ ਕੀਤੀਆਂ ਗਈਆਂ। ਇਸ ਤੋਂ ਬਾਅਦ ਅਮੀਲੀਆ ਰੋਮਾਨੀਆ ਤੇ ਵੈਨੇਤੋ ਹਨ, ਜਿਹੜੇ ਕਿ ਸਾਲ ਵਿੱਚ ਵੀਹ ਸੌ ਤੇਈ ਵਿੱਚ ਸਨ। ਲੰਬਾਰਦੀ ਸੂਬੇ ਵਿੱਚ ਹੋਏ ਸੜਕ ਹਾਦਸਿਆਂ ਵਿੱਚ ਪੈਂਤੀ, ਅਮੀਲੀਆ ਰੋਮਾਨੀਆ ਸੂਬੇ ਵਿੱਚ ਬੱਤੀ ਤੇ ਵੈਨੇਤੋ ਸੂਬੇ ਵਿੱਚ ਇਕੱਤੀ ਲੋਕ ਲਈ ਸਾਈਕਲ ਦਾ ਸਫ਼ਰ ਜ਼ਿੰਦਗੀ ਦਾ ਆਖਰੀ ਸਫ਼ਰ ਸਾਬਤ ਹੋਇਆ, ਜਦੋਂ ਕਿ ਲਾਸੀਓ ਸੂਬੇ ਵਿੱਚ ਤੇਰਾਂ, ਤੁਸਕਾਨਾ ਸੂਬੇ ਵਿੱਚ ਤੇਰਾਂ, ਕੰਪਾਨੀਆ ਸੂਬੇ ਵਿੱਚ ਬਾਰਾਂ, ਪੀਮੋਂਤੇ ਸੂਬੇ ਵਿੱਚ ਗਿਆਰਾਂ, ਫਰੀਓਲੀ ਵੈਨੇਸੀਆ ਜੂਲੀਆ ਸੂਬੇ ਵਿੱਚ ਗਿਆਰਾਂ, ਸਿਚੀਲੀਆ ਸੂਬੇ ਵਿੱਚ ਦਸ, ਪੂਲੀਆ ਸੂਬੇ ਵਿੱਚ ਸੱਤ, ਮਾਰਕੇ ਸੂਬੇ ਵਿੱਚ ਛੇ, ਉਂਬਰੀਆ ਸੂਬੇ ਵਿੱਚ ਪੰਜ, ਸਰਦੇਨੀਆ ਸੂਬੇ ਵਿੱਚ ਚਾਰ, ਤ੍ਰੈਂਤੋ ਸੂਬੇ ਵਿੱਚ ਅੱਠ, ਅਬਰੂਸੋ ਸੂਬੇ ਵਿੱਚ ਤਿੰਨ, ਕਲਾਬਰੀਆ ਸੂਬੇ ਵਿੱਚ ਇੱਕ ਅਤੇ ਲਿਗੂਰੀਆ ਸੂਬਾ ਇੱਕ ਤੇ ਸੂਬਾ ਮੋਲੀਸੇ ਵਿੱਚ ਇੱਕ ਸਾਈਕਲ ਸਵਾਰ ਦੀ ਸੜਕ ਹਾਦਸੇ ਦੌਰਾਨ ਮੌਤ ਹੋਈ। ਸਾਈਕਲ ਸਵਾਰਾਂ ਨਾਲ ਹੋਏ ਸੜਕ ਹਾਦਸਿਆਂ ਦਾ ਮੁੱਖ ਕਾਰਨ ਕਾਰਾਂ ਨਾਲ ਟੱਕਰਾਂ ਹਨ, ਪਰ ਬੱਸਾਂ ਤੇ ਟਰੱਕਾਂ ਨਾਲ ਵੀ ਕੁਝ ਕੇਸ ਹਨ। ਕੁਝ ਮਾਮਲਿਆਂ ਵਿੱਚ ਡਰਾਈਵਰਾਂ ਨੇ ਸ਼ਰਾਬ ਜਾਂ ਨਸ਼ੀਲੇ ਪਦਾਰਥ ਜਾਂ ਦੋਵਾਂ ਲਈ ਸਕਾਰਾਤਮਕ ਸਕਾਰਾਤਮਕ ਟੈਸਟ ਕੀਤਾ ਹੈ। ਵੀਹ ਇਲੈਕਟ੍ਰਿਕ ਬਾਈਕ ਜਾਂ ਸਾਈਕਲ ਸ਼ਾਮਲ ਸਨ। ਬਹੁਤ ਸਾਰੇ ਹਾਦਸੇ ਰਾਤ ਨੂੰ ਅਤੇ ਸ਼ਹਿਰੀ ਸੜਕਾਂ 'ਤੇ ਹੋਏ, ਜਿਨ੍ਹਾਂ ਦੀ ਦਿੱਖ ਘੱਟ ਸੀ। ਕੁਝ ਮਾਮਲੇ ਜਿਨ੍ਹਾਂ ਵਿੱਚ ਕਾਰ ਦਾ ਦਰਵਾਜ਼ਾ ਖੁੱਲ੍ਹਣ ਕਾਰਨ ਸਾਈਕਲ ਸਵਾਰ ਡਿੱਗ ਪਿਆ ਤੇ ਉਸ ਦੀ ਮੌਤ ਹੋ ਗਈ। ਜੂਨ ਸਤੰਬਰ ਦੇ ਚਾਰ ਮਹੀਨਿਆਂ ਦੇ ਅੰਕੜਿਆਂ ਅਨੁਸਾਰ ਅਠਾਨਵੇਂ ਮੌਤਾਂ ਦੀ ਪੁਸ਼ਟੀ ਹੋਈ ਹੈ, ਜੋ ਕਿ ਕੁੱਲ ਮੌਤਾਂ ਦਾ ਲਗਭਗ ਅੱਧਾ ਹੈ। ਇਹ ਹਾਦਸੇ ਬੋਲਦੇ ਹਨ ਕਿ ਸਾਈਕਲ ਸਵਾਰਾਂ ਲਈ ਵਧੇਰੇ ਸੁ ਸੁਰੱਖਿਆਤਮਕ ਸੁਰੱਖਿਅਤ ਸੜਕੀ ਢਾਂਚੇ ਦੀ ਲੋੜ ਹੈ।